ਇਹ ਸਾਢੇ ਚਾਰ ਤੋਂ ਪੰਜ ਕੁ ਮਹੀਨਿਆਂ ਦੇ ਵਿੱਚ ਇਹਦੀ ਉਮਰ ਹੈਗੀ ਤੇ ਇਹਦੀ ਆਪਾਂ ਜੇ ਕੁਆਲਟੀਆਂ ਚੈੱਕ ਕਰਦੇ ਹਾਂ, ਇਹ ਐਲ ਡੀ ਐਫ ਵਾਲਿਆਂ ਦੇ ਨਾਗਬੁੱਲ ਦੀ ਧੀ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਕਿ ਝੋਟੀ ਵਿਕਾਊ ਤੇ ਇੱਕ ਵਹਿੜੀ, ਦੋ ਪਸ਼ੂ ਦਿਖਾਉਣੇ ਆ ਤੁਹਾਨੂੰ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ। ਤੇ ਪਸ਼ੂ ਆਪਾਂ ਆਮ ਪਸ਼ੂ ਪਾਲਕ ਵੀਰ ਦੇ ਘਰੋਂ ਦਿਖਾਉਣੇ ਹੈਗੇ ਤੇ ਆਪਾਂ ਜਾਇਜ਼ ਜਿਹੇ ਰੇਟ ਦੇ ਉੱਤੇ ਤੁਹਾਨੂੰ ਪਸ਼ੂ ਦਵਾਉਣੇ ਆ। ਤੇ ਇੱਕ ਜਿਹੜੀ ਝੋਟੀ ਆ ਪਿੱਛੇ ਤੁਸੀਂ ਦੇਖ ਰਹੇ ਹੋ ਮੇਰੇ, ਗੱਭਣ ਚੈੱਕ ਪਾਸ ਆ ਗਈ ਤੇ ਇਹਦੀ ਮਾਂ ਦਾ ਰਿਕਾਰਡ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਕਿੰਨੇ ਟਾਈਮ ਦੀ ਗੱਭਣ ਆ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਰੇਟ ਵੀ ਆਪਾਂ ਵੀਡੀਓ ਦੇ ਲਾਸਟ ਦੇ ਉੱਤੇ ਤੁਹਾਨੂੰ ਦੱਸਾਂਗੇ। ਤੇ ਅੱਜ ਆਪਾਂ ਹੁਣ ਤੁਹਾਨੂੰ ਦਿਖਾਉਣੇ, ਲੈ ਬਾਈ ਦਿਖਾ ਦੇ ਕਰਾਂ। ਤੇ ਜਿਹੜੀ ਤੁਸੀਂ ਆਹ ਝੋਟੀ ਦੇਖ ਰਹੇ ਹੋਵੋਗੇ, ਇਹ ਇਹਦੀ ਉਮਰ ਲਗਭਗ ਢਾਈ ਤੋਂ ਪੌਣੇ ਤਿੰਨ ਸਾਲਾਂ ਦੀ ਹੈਗੀ। ਇਹਦੀ ਪ੍ਰੋਪਰ ਡੇਟ ਆਪਾਂ ਨੂੰ ਪਤਾ ਨਹੀਂ ਹੈਗੀ। ਤੇ ਆਪਾਂ ਇਹਦੀ ਡਿਟੇਲ ਦੀ ਗੱਲ ਕਰੀਏ ਤਾਂ ਬਾਈ ਹੋਰਾਂ ਨੂੰ ਮਜਬੂਰੀ ਕਾਰਨ ਵੇਚਣੀ ਪੈ ਰਹੀ ਹੈਗੀ ਇਹ, ਕਿਉਂਕਿ ਪਸ਼ੂ ਬਾਈ ਹੋਰਾਂ ਕੋਲ ਬਾਹਲੇ ਨੇ ਤੇ ਬਾਈ ਹੋਰੀਂ ਜ਼ਿਆਦਾ ਗਾਵਾਂ ਦਾ ਹੀ ਸ਼ੌਂਕ ਰੱਖਦੇ ਨੇ ਤੇ ਤਾਂ ਕਰਕੇ ਬਾਈ ਹੋਰਾਂ ਨੂੰ ਵੇਚਣੀ ਪੈ ਰਹੀ ਹੈ। ਜਗ੍ਹਾ ਦੀ ਪ੍ਰੋਬਲਮ ਆ ਜਿਹੜੀ, ਉਹ ਨੁਕਸ ਕੋਈ ਨਹੀਂ ਹੈਗਾ ਝੋਟੀ ਦੇ ਵਿੱਚ। ਤੇ ਜੇ ਆਪਾਂ ਗੱਲਬਾਤ ਕਰੀਏ ਇਹਦੀ ਮਾਂ ਦੇ ਰਿਕਾਰਡ ਦੀ, ਮਾਂ ਇਹਦੀ ਹੈਗੀ ਹੈਗੀ ਚੌਦਾਂ ਲੀਟਰ ਦੁੱਧ ਵਾਲੀ ਹੈ ਤੇ ਆ ਉਹ ਵੀ ਆਮ ਘਰੇ ਚੌਦਾਂ ਲੀਟਰ ਦੁੱਧ ਦਿੱਤਾ ਹੋਇਆ ਹੈਗਾ। ਤੇ ਜੇ ਆਪਾਂ ਇਹਦੀ ਗੱਲ ਕਰੀਏ, ਇਹਦਾ ਬਾਈ ਪਤਾ ਕਿਹੜੇ ਬੁੱਲ ਦੀ ਹੈਗੀ ਇਹ?
ਨਹੀਂ, ਇਹਦੇ ਬਾਰੇ ਨਹੀਂ ਪਤਾ।
ਇਹਦਾ ਬਾਈ ਨੇ ਖਰੀਦੀ ਹੋਈ ਹੈ, ਇਹਦੇ ਬਾਰੇ ਵੀ ਨਹੀਂ ਪਤਾ ਹੈਗਾ। ਤੇ ਆਪਣੇ ਪਿੰਡ ਚੋਂ ਹੀ ਖਰੀਦੀ ਹੋਈ ਹੈ, ਦੁਬਾਰੇ ਪਿੰਡ 'ਚ ਹੀ ਆਈ ਹੋਈ ਹੈਗੀ ਇਹ। ਤੇ ਹੁਣ ਇਹ ਗੱਭਣ ਹੈਗੀ ਹੈਗੀ ਤੇ ਇਹ ਲਗਭਗ ਆਪਾਂ ਤੁਹਾਨੂੰ ਦੱਸੀਏ ਵੀ ਢਾਈ ਕੁ ਮਹੀਨੇ ਦੀ ਗੱਭਣ ਆ। ਤੇ ਆਹ ਇਹਦਾ ਟੀਕਾ ਭਰਿਆ ਹੋਇਆ ਹੈਗਾ ਇਹਦੇ ਸ਼ੇਰਾ ਫੌਜੀ ਬੁੱਲ ਹੈਗਾ ਜਿਹੜਾ, ਮਦਰ ਰਿਕਾਰਡ ਆ ਉਹਦਾ ਛੱਬੀ ਲੀਟਰ ਚਾਰ ਸੌ ਛਿਆਹਠ ਗ੍ਰਾਮ ਤੇ ਪ੍ਰਵੀਨ ਮੋਰਾ ਫਾਰਮ, ਜਿਹੜਾ ਆਪਾਂ ਕਹਿੰਦੇ ਵੀ ਫੌਜੀ ਬੁੱਲ ਹੈਗਾ ਤੇ ਸ਼ੇਰਾ ਫੌਜੀ ਬੁੱਲ ਹੈਗਾ, ਉਹ ਤੋਂ ਗੱਭਣ ਹੈਗੀ ਇਹ। ਦੁਬਾਰੇ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਗੱਭਣ ਆ, ਚੈੱਕ ਪਾਸ ਦੀ ਗਰੰਟੀ ਆਪਣੀ। ਜੇ ਕੋਈ ਭਰਾ ਲੈ ਕੇ ਜਾਊਗਾ ਤਾਂ ਆਪਦੇ ਆਪ ਤਸੱਲੀ ਕਰਕੇ ਆਪਦੀ ਲਿਜਾ ਸਕਦਾ ਹੈਗਾ। ਜੇ ਚੈੱਕ ਪਾਸ ਨਿਕਲੀ ਤਾਂ ਪੈਸੇ ਅਗਲੇ ਦੇ ਹੋਣਗੇ, ਜੇ ਖਾਲੀ ਨਿਕਲੀ ਤਾਂ ਪੈਸੇ ਆਪਾਂ ਦੇਵਾਂਗੇ, ਡਾਕਟਰ ਦੀ ਫੀਸ ਆਪਣੇ ਵੱਲੋਂ ਹੋਊਗੀ। ਤੇ ਬਾਈ ਹੋਰਾਂ ਲਈ ਇੱਕ ਹੋਰ ਵੀ ਵਿਕਾਊ ਹੈਗੀ, ਗਾਈ ਵਿਕਾਊ ਹੈਗੀ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਉਦੋਂ ਪਹਿਲਾਂ ਪਰ ਆਪਾਂ ਇੱਕ ਛੋਟੀ ਜਿਹੀ ਝਲਕ ਤੁਹਾਨੂੰ ਆਪਾਂ ਕੱਟੀ ਤੇ ਮਰਵਾ ਦਈਏ। ਤੇ ਆਹ ਦੇਖ ਸਕਦੇ ਤੁਸੀਂ, ਕਰੀ ਖੜੀ ਬਈ ਇਹਨੂੰ ਮਾੜਾ ਜਿਹਾ। ਤੇ ਜਿਹੜੀ ਆਹ ਕੱਟੀ ਹੈਗੀ ਨਾ, ਇਹਦੀ ਉਮਰ ਕਿੰਨੀ ਹੋ ਗਈ ਬਈ?
ਤਾਂ ਸਾਢੇ ਚਾਰ ਪੰਜ ਮਹੀਨੇ ਬਸ।
ਇਹ ਸਾਢੇ ਚਾਰ ਤੋਂ ਪੰਜ ਕੁ ਮਹੀਨਿਆਂ ਦੇ ਵਿੱਚ ਇਹਦੀ ਉਮਰ ਹੈਗੀ। ਤੇ ਇਹਦੀ ਆਪਾਂ ਜੇ ਕੁਆਲਟੀਆਂ ਚੈੱਕ ਕਰਦੇ ਹਾਂ, ਇਹ ਐਲ ਡੀ ਐਫ ਵਾਲਿਆਂ ਦੇ ਨਾਗਬੁੱਲ ਦੀ ਧੀ ਹੈਗੀ। ਤੇ ਇਸ ਪਹਿਲਾਂ ਤਾਂ ਆਪਾਂ ਦੇਖੀਏ ਵੀ ਚੰਗੇ ਜਿਹੜੇ ਰਿਕਾਰਡ ਹੁੰਦੇ ਨੇ ਉਹਦੀ ਗੱਲ ਕਰੀਏ। ਦੇਖੋ ਪਹਿਲਾਂ ਤਾਂ ਥੋੜ੍ਹਾ ਜਿਹਾ ਹੁਣ ਮੈਂ ਤੋਂ ਡਰ ਰਹੀ ਹੈਗੀ। ਤੇ ਦੇਖੋ ਪਿੱਠ ਪੁੜਾ ਦੇਖੋ ਕਿੰਨਾ ਚੰਗਾ ਤੇ ਪਿੱਛੋਂ ਦੇਖੋ ਸਾਰੀ ਸਿੱਧੀ ਹੈਗੀ ਇਹ, ਢਲਮਾ ਵੀ ਆਪਾਂ ਕਹਿੰਦੇ ਪਿੱਛੋਂ ਨਹੀਂ ਢਲਮੀ ਹੈਗੀ। ਤੇ ਪੂੰਛ ਦੇਖੋ ਮਤਲਬ ਤਾਂ ਸਾਰੀ ਦੋ ਕੁ ਇੰਚ ਹੀ ਚਿੱਟੀ ਹੈਗੀ, ਦੋ ਜਾਂ ਢਾਈ ਇੰਚ ਬਸ, ਇਦੋਂ ਵੱਧ ਚਿੱਟੀ ਨਹੀਂ ਹੈਗੀ ਪੂੰਛ, ਸਾਰੀ ਜੈਡ ਬਲੈਕ ਹੈਗੀ ਬਾਕੀ। ਤੇ ਆਹ ਦੇਖੋ ਸਿੰਗ ਇਹਦੇ ਜਮਾਂ ਕੁੰਡੇ ਨੇ ਹੈਗੇ, ਲਾ ਲਓ ਵੀ ਡੇਢ ਕੁ ਇੰਚ ਹੀ ਨੇ, ਪਰ ਡੇਢ ਇੰਚ ਤੋਂ ਇਹਦੇ ਸਿੰਗ ਨੇ ਜਿਹੜੇ ਮੁੜਨ ਲੱਗ ਰਹੇ ਨੇ। ਇਹ ਦੇਖੋ ਵੀ ਇਹ ਚੰਗੇ ਟੀਕਿਆਂ ਦੀ ਇਹ ਕੁਆਲਿਟੀ ਹੁੰਦੀ। ਤੇ ਆਪਾਂ ਜੇ ਇਹਦੀ ਮਾਂ ਦੀ ਗੱਲ ਕਰੀਏ, ਦੇਖੋ ਇਹਦੀ ਮਾਂ ਵੀ ਕੁਦਰਤੀ ਖੜੀ ਹੋ ਗਈ ਤੇ ਇਹਦੀ ਮਾਂ ਦੇ ਸਿੰਗ ਦੇਖੋ ਕਿੰਨੇ ਕੁੰਡੇ ਨੇਗੇ।
ਆ ਦੇਖੋ, ਇਹ ਵੀ ਚੰਗੇ ਰਿਕਾਰਡ ਦੀ ਹੈਗੀ, ਚੰਗੇ ਟੀਕੇ ਦੀ ਹੈਗੀ ਤੇ ਪਹਿਲੀ ਵਾਰੀ ਇਹਨੇ ਬੱਚਾ ਦਿੱਤਾ। ਇਹਦੀ ਇਹਦੀ ਉਮ- ਇਹਦੀ ਮਾਂ ਦੀ ਉਮਰ ਦੀ ਗੱਲ ਕਰੀਏ, ਜੇ ਆਪਾਂ ਏਸੇ ਦੀ ਉਮਰ ਦੀ ਗੱਲ ਕਰੀਏ ਤਾਂ ਇਹ ਲਗਭਗ ਸਾਢੇ ਕੁ ਤਿੰਨ ਸਾਲਾਂ ਦੀ ਹੈਗੀ ਤੇ ਦੁਬਾਰੇ ਵੀ ਗੱਭਣ ਆ, ਹਨਾ ਬਾਈ? ਇਹ ਉਹ ਦੁਬਾਰੇ ਵੀ ਗੱਭਣ ਹੈਗੀ ਤੇ ਆ ਖੜੀ ਕਰਦੇ ਆ ਗਾਈ ਬੜੇ ਆਪਾਂ ਵੀ ਦਿਖਾਈਏ, ਕਰੀ ਖੜੀ ਉਹਨੂੰ। ਆ ਦੇਖੋ, ਤੇ ਇਹ ਪਹਿਲਾਂ ਇਹਨੂੰ ਦੁੱਧ ਚੰਗਾ ਚੰਗਾਇਆ ਨਹੀਂ ਹੈਗਾ ਤੇ ਹੁਣ ਬਾਈ ਨੂੰ ਸ਼ੌਂਕ ਜਿਹਾ ਹੋਇਆ ਵੀ ਯਾਰ ਦੁਬਾਰੇ ਆਪਾਂ ਚਲੋ ਤਿਆਰ ਕਰੀਏ। ਹੁਣ ਇਹ ਫੀਡ ਤੇ ਚਲਾ ਤੀ ਤੇ ਫੀਡ ਇਹਨੂੰ ਹੁਣ ਕਿਹੜੀ ਫੀਡ ਚੱਲ ਰਹੀ ਹੈ? ਗਰੋਵਰ ਚੱਲ ਰਹੀ ਹੈ ਬਾਈ ਇਹਨੂੰ?
ਹਾਂ ਬਰੋਬਰ।
ਗਰੋਵਰ ਫੀਡ ਚੱਲ ਰਹੀ ਹੈਗੀ। ਤੇ ਆਹ ਦੇਖ ਸਕਦੇ, ਆਹ ਇੱਕ ਗਾਈ ਵਿਕਾਊ ਹੈਗੀ। ਤੇ ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਸਾਢੇ ਤਿੰਨ ਮਹੀਨੇ ਦੀ।
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਆ। ਇਹਦੀ ਵੀ ਗਾਰੰਟੀ ਆਪਣੀ ਪੂਰੀ ਚੈੱਕ ਪਾਸ ਦੀ ਗਾਰੰਟੀ ਆ ਬਾਈ।
ਹਾਂ, ਚੈੱਕ ਪਾਸ।
ਦੁੱਧ ਕਿੰਨਾ ਹੈਗਾ ਹੁਣ ਇਹਦੇ ਥੱਲੇ?
ਹੁਣ ਨੌ ਲੀਟਰ ਹੈ।
ਇਹ ਆਪਾਂ ਕਹਿੰਦੇ ਵੀ ਨੌ ਲੀਟਰ ਦੁੱਧ ਆ, ਪਰ ਆਪਾਂ ਅੱਠ ਲੀਟਰ ਕਹਿ ਕੇ ਦੇਵਾਂਗੇ। ਤੇ ਆਪਾਂ ਜੇ ਅਡਰ ਕੁਆਲਿਟੀ ਦੀ ਗੱਲ ਕਰੀਏ, ਕਿਉਂਕਿ ਦੁਬਾਰੇ ਗੱਭਣ ਆ ਗਈ ਤੇ ਉਹਦੇ ਕਰਕੇ ਵੀ ਅਡਰ ਕੁਆਲਿਟੀ, ਬਾਕੀ ਦੇਸੀ ਨਸਲ ਆ ਗਈ, ਇਹਨਾਂ ਦਾ ਪਿੱਛੇ ਲੇਵਾ ਹੁੰਦਾ ਹੀ ਨਹੀਂ ਹੈਗਾ। ਜਿਹੜੇ ਭਰਾ ਦੇਸੀ ਨਸਲਾਂ ਰੱਖਦੇ ਨੇ ਉਹਨਾਂ ਨੂੰ ਤਾਂ ਪਤਾ ਹੈਗਾ, ਕਿਉਂਕਿ ਇਹਦੇ ਕਰੈਕਟਰ ਨੇ ਜਿਹੜੇ ਵੀ ਹੈਗੀ ਤਾਂ ਚਲੋ ਵੀ ਕ੍ਰੋਸ ਦੇ ਵਿੱਚ ਆ ਗਈ ਤੇ ਦੋ ਨਸਲਾਂ ਮਿਕਸ ਹੋ ਗਈਆਂ ਤਾਂ ਕਰਕੇ ਵੀ ਇੱਦਾਂ ਦੀ ਹੈਗੀ। ਨਹੀਂ, ਸਾਹੀਵਾਲ ਦੇ ਕਰੈਕਟਰ ਨੇ ਇਹਦੇ ਵਿੱਚ ਜਿਹੜੇ ਜ਼ਿਆਦੇ ਨੇਗੇ। ਤੇ ਨੌ ਲੀਟਰ ਦੀ ਦੁੱਧ ਦੀ ਆ, ਬੰਦਾ ਤੋਲ ਕੇ ਲੈ ਕੇ ਜਾ ਸਕਦਾ, ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਉਹ ਬੰਦੇ ਦੀ ਆਪਦੀ ਇੱਛਾ ਹੈਗੀ। ਤੇ ਜੇ ਆਪਾਂ ਰੇਟ ਦੀ ਗੱਲਬਾਤ ਕਰੀਏ, ਹੁਣ ਆਪਾਂ ਰੇਟ ਵੀ ਆਪਾਂ ਪੁੱਛਦੇ ਹਾਂ ਬਾਈ ਹੋਰਾਂ ਤੋਂ ਵੀ ਕਿੰਨਾ ਕੁ ਰੇਟ ਹੈਗਾ, ਕੀ ਮੰਗਦੇ ਹੈਗੇ। ਤੇ ਆ ਜਾ ਬਾਈ ਕਿਰਨ, ਦੱਸੀ ਤੇ ਝੋਟੀ ਦਾ ਕੀ ਮੁੱਲ ਮੰਗਦੇ ਆ ਫਿਰ ਆਪਾਂ? ਤੇ ਆਪਾਂ ਜਮਾ ਲੈਣ ਦੇਣ ਜਿਹਾ
ਝੋਟੀ ਦਾ ਪੈਂਹਠ ਹਜ਼ਾਰ ਰੁਪਇਆ।
ਪੈਂਹਠ ਹਜ਼ਾਰ।
ਹਾਂ
ਤੇ ਆਪ ਵੀ ਚੰਗੇ ਰਿਕਾਰਡ ਦੀ ਹੈ, ਹਨਾ ਬਾਈ? ਤੇ ਜੇ ਆਪਾਂ ਬੈੜੀ ਦੀ ਗੱਲ ਕਰੀਏ?
ਹਾਂ, ਚੰਗੇ। ਬੈੜੀ ਆਪਾਂ ਨੇ ਤੀਹ ਹਜ਼ਾਰ।
ਤੀਹ ਹਜ਼ਾਰ ਦੀ। ਤੇ ਇਹ ਚੋਂ ਮਾਣ ਤਾਣ ਹੋਊਗਾ ਫਿਰ ਬੰਦੇ ਦਾ ਬਾਈ?
ਹਾਂ, ਉਹ ਪਹੁੰਚ ਕੇ ਜਦੋਂ ਕੋਈ ਆਊਗਾ ਤਾਂ ਆਪਾਂ ਮਾਣ ਤਾਨ ਕਰਾਂਗੇ।
ਮਾਣ ਤਾਣ ਕਰਾਂਗੇ ਤੇ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ ਉਹਦਾ ਫਿਰ ਵੱਧ ਹੋਊ ਮਾਣ ਤਾਣ?
ਹਾਂ, ਜ਼ਰੂਰ ਕਰਾਂਗੇ।
ਹਾਂ ਹਾਂ। ਤੇ ਇਹ ਬਈ ਗੱਭਣ ਦੱਸ ਦੇ ਦੁਬਾਰੇ, ਕਿੰਨੇ ਕਿੰਨੇ ਟਾਈਮ ਦੀਆਂ ਨੇਗੀਆਂ ਇਹ?
ਜਿਹੜੀ ਝੋਟੀ ਆ ਉਹ ਤਾਂ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਅੱਛਾ, ਠੀਕ ਹੈ।
ਅਤੇ ਆਪਣਾ ਜਿਹੜੀ ਇਹ ਗਾਈ ਹੈਗੀ, ਇਹ ਸਾਢੇ ਤਿੰਨ ਮਹੀਨੇ ਦੀ।
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਹੈਗੀ।
ਅਗਲਾ ਤਸੱਲੀ ਕਰਕੇ ਫੇਰ ਲੈ ਕੇ ਜਾ।
ਜਿਵੇਂ ਹੁਣ ਬਈ ਗਾਈ ਹੈਗੀ, ਜੇ ਆਪਾਂ ਲੇਵਾ ਦੇਖੀਏ, ਦੇਖ ਕੇ ਕੋਈ ਕਹਿ ਨਹੀਂ ਸਕਦਾ ਵੀ ਇੰਨਾ ਦੁੱਧ ਦੇਊਗੀ। ਜੇ ਬਈ ਬੰਦੇ ਨੇ ਬੰਦਾ ਕਹਿੰਦਾ ਹੋ ਕੋਈ ਚਾ ਹਾਂ ਹਾਂ ਬਈ, ਬਾਕੀ ਸਵੇਰ ਦੇ ਟਾਈਮ ਆ, ਕਿਉਂਕਿ ਸਵੇਰੇ ਸਾਢੇ ਨੌ ਦਸ ਕੁ ਵਜੇ ਵੀਡੀਓ ਬਣ ਰਹੀ ਹੈਗੀ।
ਕਿਉਂਕਿ ਇਸ ਟਾਈਮ ਹੁਣ ਧਾਰਾਂ ਧੂਰਾਂ ਕੱਢੀਆਂ ਹੁੰਦੀਆਂ ਨੇ ਨਾ ਉਹ, ਕਿਉਂਕਿ ਦੁਪਹਿਰ ਦਾ। ਹਾਂ,
ਤੇ ਜੇ ਆਪਾਂ ਬੰਦਾ ਕੋਈ ਕਹੇ ਯਾਰ ਬਈ ਮੈਂ ਤਾਂ ਚਾਰ ਟਾਈਮ ਚੋਊਂਗਾ, ਉਹ ਬਈ?
ਉਹ ਕੋਈ ਚੱਕਰ ਨਹੀਂ ਬਈ, ਚੋ ਸਕਦਾ ਗਾ।
ਅੱਛਾ, ਕੋਈ ਮਰਜ਼ੀ।
ਹਾਂ, ਜਦੋਂ ਮਰਜ਼ੀ।
ਠੀਕ ਆ ਬਈ, ਕਦੋਂ ਮਰਜ਼ੀ ਆ ਜਾਓ ਬਈ, ਵੀ ਚਾਰ ਟਾਈਮ ਚੋਲੇ ਚਾਹੇ ਪੰਜ ਟਾਈਮ ਚੋਲੇ, ਵੀ ਉਹ ਬੰਦੇ ਦੀ ਆਪਦੀ ਤਸੱਲੀ ਆ। ਤੇ ਠੀਕ ਹੈ ਬਈ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।